ਆਓ ਗੁਰੂ ਕੀ ਸਾਧ ਸੰਗਤ, ਅੱਜ ਆਪਾਂ ਸ੍ਰੀ ਹਜੂਰ ਮਹਾਰਾਜ ਪਿਆਰੇ ਬਾਬਾ ਜੀ baba Isher Singh Ji nanaksar ਕਲੇਰਾਂ ਜਗਰਾਉਂ ਵਾਲਿਆਂ ਦੀ ਜਨਮ ਸਾਖੀ ਵਿੱਚੋਂ ਅੱਜ ਇੱਕ ਸਾਖੀ ਸਰਵਣ ਕਰਦੇ ਹਾਂ, ਜਿਸ ਨੂੰ ਸਰਵਣ ਕਰਕੇ ਪਤਾ ਲੱਗੇਗਾ ਕਿ ਕਮਾਈ ਵਾਲੇ ਪੂਰਨ ਮਹਾਂਪੁਰਖਾਂ ਦੀ ਸੰਗਤ ਕਰਨ ਦਾ ਕੀ ਲਾਭ ਪ੍ਰਾਪਤ ਹੁੰਦਾ ਹੈ। ਇਹ ਸਾਖੀ ਪਿਆਰੇ ਬਾਬਾ ਜੀ ਦੇ ਹਜ਼ੂਰੀ ਕਵੀ ਸੰਤ ਬਾਬਾ ਗੇਜਾ ਸਿੰਘ ਜੀ ਮਹਾਂਪੁਰਖਾਂ ਦੀ ਲਿਖੀ ਹੋਈ ਹੈ। ਸਾਧ ਸੰਗਤ, ਸੰਤ ਬਾਬਾ ਗੇਜਾ ਸਿੰਘ ਜੀ ਲਿਖਦੇ ਹਨ ਕਿ ਨਾਨਕਸਰ ਪੱਥਰ ਦੀ ਸੇਵਾ ਚੱਲ ਰਹੀ ਸੀ। ਇੱਥੇ ਪਿੰਡ ਮੌੜਾ ਤੋਂ ਇੱਕ ਸੇਵਾਦਾਰ ਝੰਡਾ ਸਿੰਘ ਸੇਵਾ ਕਰ ਰਿਹਾ ਸੀ। ਇਸ ਨੇ ਗੁਰੂ ਕੀ ਸਾਧ ਸੰਗਤ ਰੰਗ ਵਾਲੇ ਡੱਬੇ ਵਿੱਚੋਂ ਰੰਗ ਲੈ ਕੇ ਆਪਣੇ ਵਾਲੇ ਕਮਰੇ ਨੂੰ ਥੋੜ੍ਹਾ ਜਿਹਾ ਰੰਗ ਕਰ ਲਿਆ। ਜਦੋਂ ਇਸ ਨੇ ਆਪਣੇ ਕਮਰੇ ਨੂੰ ਰੰਗ ਕਰ ਲਿਆ ਤਾਂ ਮਿਸਤਰੀ ਇੰਦਰ ਸਿੰਘ ਇਸ ਨਾਲ ਬਹੁਤ ਨਾਰਾਜ਼ ਹੋਇਆ ਤੇ ਕਹਿਣ ਲੱਗਿਆ ਵੀ ਤੂੰ ਬਿਨਾਂ ਪੁੱਛੇ ਤੋਂ ਰੰਗ ਕਿਉਂ ਲੈ ਲਿਆ? ਤੈਂ ਰੰਗ ਆਪਣੇ ਕਮਰੇ ਨੂੰ ਕਿਵੇਂ ਕਰ ਲਿਆ? ਮੈਂ ਬਾਬਾ ਜੀ ਨੂੰ ਦੱਸਦਾ ਹਾਂ, ਪਵਾਉਂਦਾ ਹਾਂ ਤੇਰੇ ਕੁੱਟ। ਤੇ ਨਾਲ ਹੀ ਪੱਥਰ ਵਾਲੇ ਸਾਧ ਸੰਗਤ ਜਿਹੜੇ ਸੇਵਾ ਕਰਦੇ ਸਨ, ਕੰਮ ਕਰ ਰਹੇ ਸਨ, ਹੱਸਦੇ ਹੱਸਦੇ ਕਹਿਣ ਲੱਗ ਪਏ, ਬਈ ਮਾੜੀ ਗੱਲ ਹੋਈ ਝੰਡਾ ਸਿਆ, ਤੂੰ ਰੰਗ ਕਿਉਂ ਵਰਤ ਲਿਆ ਬਈ? ਹੁਣ ਬਾਬਾ ਜੀ ਪਤਾ ਨਹੀਂ ਤੈਨੂੰ ਕੀ ਸਜ਼ਾ ਦੇਣਗੇ। ਤੇ ਮਿਸਤਰੀ ਸੰਤਾ ਸਿੰਘ ਵੀ ਮੁੜ ਮੁੜ ਕੇ ਕਹੇ ਵੀ ਮੈਂ ਬਾਬਾ ਜੀ ਨੂੰ ਦੱਸਦਾ ਹਾਂ, ਮੈਂ ਬਾਬਾ ਜੀ ਨੂੰ ਦੱਸਦਾ ਹਾਂ, ਤੂੰ ਰੰਗ ਆਪਣੇ ਕਮਰੇ ਨੂੰ ਕਰ ਲਿਆ। ਇਹ ਇਸ ਤਰ੍ਹਾਂ ਕਹਿ ਕੇ ਅੰਦਰ ਵੱਲ ਨੂੰ ਤੁਰ ਪਿਆ। ਭਾਵੇਂ ਇਸ ਦਾ ਇੱਕ ਡਰਾਵਾ ਡਰਾਉਣ ਲਈ ਦਿੱਤਾ ਸੀ, ਪਰ ਝੰਡਾ ਸਿੰਘ ਬਹੁਤ ਡਰ ਗਿਆ। ਡਰ ਕੇ ਕਮਰਾ ਬੰਦ ਕਰਕੇ ਗੱਡੀ ਦੇ ਸਟੇਸ਼ਨ ਤੇ ਜਾ ਵੜਿਆ। ਇਹ ਥੋੜ੍ਹਾ ਜਿਹਾ ਅੱਗੇ ਖਲੋ ਗਿਆ। ਸਟੇਸ਼ਨ ਤੇ ਪਟੜੀ ਦੇ ਕੋਲ ਖਲੋ ਗਿਆ ਤੇ ਜਦੋਂ ਗੱਡੀ ਨੇ ਰਫ਼ਤਾਰ ਫੜ ਲਈ, ਉੱਥੇ ਗੱਡੀ ਖੜੀ ਸੀ ਸਾਧ ਸੰਗਤ, ਰੇਲ ਗੱਡੀ। ਤਾਂ ਜਦੋਂ ਗੱਡੀ ਚੱਲੀ ਤੇ ਜਦੋਂ ਉਸਨੇ ਰਫ਼ਤਾਰ ਫੜੀ ਤਾਂ ਇਸਨੇ ਗੱਡੀ ਅੱਗੇ ਛਾਲ ਮਾਰ ਦਿੱਤੀ। ਫਿਰ ਕੀ ਸੀ, ਇੱਕਦਮ ਰੌਲਾ ਪੈ ਗਿਆ ਕਿ ਉਹ ਦੇਖੋ ਬਈ ਬੰਦਾ ਮਰ ਗਿਆ, ਉਹ ਦੇਖੋ ਬੰਦਾ ਮਰ ਗਿਆ। ਸਾਧ ਸੰਗਤ, ਇੱਧਰ ਬਾਬਾ ਜੀ ਅੰਦਰ ਆਪਣੇ ਆਸਣ ਤੇ ਲੰਮੇ ਪਏ ਹੋਏ ਸਨ ਤੇ ਦੋ ਤਿੰਨ ਸੇਵਾਦਾਰ ਮੁੱਠੀ ਚਾਪੀ ਕਰ ਰਹੇ ਸਨ ਉਸ ਵੇਲੇ। ਤਾਂ ਇੱਕ ਸੇਵਾਦਾਰ ਦੇ ਮੋਢੇ ਤੇ ਹੱਥ ਮਾਰ ਕੇ ਕਹਿਣ ਲੱਗੇ, ਓਏ ਹਟ ਪਿੱਛੇ, ਹਟ ਪਿੱਛੇ। ਤੇ ਨਾਲ ਹੀ ਬਚਨ ਕੀਤਾ ਕਿ ਸਾਧੂ, ਸੇਵਾਦਾਰਾਂ ਦਾ ਤਾਂ ਖਿਆਲ ਰੱਖਿਆ ਕਰ, ਥੋੜੀ ਥੋੜੀ ਗੱਲ ਤੋਂ ਕਿੰਨੀ ਵੱਡੀ ਗੱਲ ਬਣਾ ਲੈਂਦੇ ਨੇ। ਤਾਂ ਸਾਧ ਸੰਗਤ, ਉਸ ਵੇਲੇ ਹਜ਼ੂਰੀ ਸੇਵਾਦਾਰ ਸੰਤ ਬਾਬਾ ਸਾਧੂ ਸਿੰਘ ਜੀ ਮਹਾਂਪੁਰਖ ਸੇਵਾ ਕਰ ਰਹੇ ਸਨ। ਤਾਂ ਉਸ ਵੇਲੇ ਭਾਈ ਸਾਧ ਸਿੰਘ ਜੀ ਕਹਿੰਦੇ, ਬਾਬਾ ਜੀ ਆਪ ਜੀ ਦੀ ਕਿਰਪਾ ਹੈ, ਬੜਾ ਖਿਆਲ ਰੱਖੀਦਾ ਹੈ, ਪਰ ਆਪ ਜੀ ਦੱਸੋ ਕੀ ਗੱਲ ਹੋਈ? ਤਾਂ ਬਾਬਾ ਜੀ ਕਹਿੰਦੇ, ਦੱਸੋ ਦੱਸੋ ਲਾਈ ਹੈ, ਆਪੇ ਪਤਾ ਲੱਗ ਜੂ, ਆਪੇ ਪਤਾ ਲੱਗ ਜਾਵੇਗਾ। ਉਧਰ ਸਟੇਸ਼ਨ ਉੱਤੇ ਰੌਲਾ ਪੈ ਗਿਆ ਸਾਧ ਸੰਗਤ। ਗਾਰਡ ਨੇ ਅੱਗੇ ਜਾ ਕੇ ਗੱਡੀ ਰੋਕ ਲਈ ਤਾਂ ਝੰਡਾ ਸਿੰਘ ਗੱਡੀ ਦੇ ਥੱਲਿਓਂ ਨਿਕਲ ਕੇ ਬਾਹਰ ਆ ਗਿਆ। ਲੋਕ ਸਾਰੇ ਕਹਿਣ ਲੱਗੇ ਕਿ ਬਈ ਬੜਾ ਬਚਿਆ ਤੂੰ। ਪਰ ਰੇਲਵੇ ਪੁਲਿਸ ਨੇ ਇਸ ਨੂੰ ਪਕੜ ਲਿਆ ਸਾਧ ਸੰਗਤ, ਕਿ ਤੂੰ ਗੱਡੀ ਥੱਲੇ ਆ ਕੇ ਬਈ ਕਿਉਂ ਮਰਨ ਲੱਗਿਆ ਸੀ? ਤੇ ਨਾਲ ਹੀ ਪੁੱਛਣ ਲੱਗੇ ਵੀ ਬਚਾਅ ਬੜਾ ਹੋਇਆ, ਕਿਵੇਂ ਬਚਿਆ? ਇਸ ਨੇ ਫਿਰ ਸਾਧ ਸੰਗਤ ਸਾਰੀ ਗੱਲ ਦੱਸੀ, ਜੀ ਮੈਥੋਂ ਗਲਤੀ ਹੋ ਗਈ, ਉਹ ਜਿਹੜੇ ਮਿਸਤਰੀ ਗੁਰੂ ਘਰ ਦੇ ਸਥਾਨ ਤੇ ਬਿਲਡਿੰਗ ਤੇ ਰੰਗ ਕਰ ਰਹੇ ਸਨ, ਮੈਂ ਮਿਸਤਰੀਆਂ ਦਾ ਉਹ ਰੰਗ ਵਰਤ ਬੈਠਾ ਤੇ ਬਾਬਾ ਜੀ ਤੋਂ ਡਰਦੇ ਨੇ ਗੱਡੀ ਥੱਲੇ ਛਾਲ ਮਾਰ ਦਿੱਤੀ। ਤਾਂ ਲੋਕਾਂ ਨੇ ਪੁੱਛਿਆ ਵੀ ਬਚਿਆ ਕਿਵੇਂ, ਸਾਨੂੰ ਇਹ ਤਾਂ ਦੱਸ। ਤਾਂ ਇਹ ਆਖਣ ਲੱਗਿਆ ਕਿ ਬਈ ਇਹ ਵੀ ਰੱਖਿਆ ਮੇਰੇ ਬਾਬਾ ਜੀ ਨੇ ਕੀਤੀ ਹੈ, ਇਹ ਰੱਖਿਆ ਵੀ ਮੇਰੀ ਬਾਬਾ ਜੀ ਨੇ ਹੀ ਕੀਤੀ ਹੈ। ਜਦੋਂ ਮੈਂ ਗੱਡੀ ਥੱਲੇ ਛਾਲ ਮਾਰੀ ਤਾਂ ਬਾਬਾ ਜੀ ਨੇ ਮੈਨੂੰ ਗੱਡੀ ਦੀ ਲਾਈਨ ਦੇ ਵਿਚਾਲੇ ਲਿਆ ਕੇ ਉੱਪਰੋਂ ਨੱਪੀ ਰੱਖਿਆ, ਉਹ ਭਲਿਓ ਤਾਂ ਮੈਂ ਬਚ ਗਿਆ। ਸਾਰੇ ਲੋਕ ਧੰਨ ਬਾਬਾ ਜੀ, ਧੰਨ ਬਾਬਾ ਜੀ ਕਰਨ ਲੱਗੇ ਸਾਧ ਸੰਗਤ।
ਲੋਕਾਂ ਨੇ ਪੁਲਿਸ ਨੂੰ ਦੱਸਿਆ ਕਿ ਇਹ ਤਾਂ ਬਾਬਾ ਜੀ ਦਾ ਵਿਹੰਗਮ ਹੈ ਜੀ, ਇਹ ਤਾਂ ਬਾਬਾ ਜੀ ਦਾ ਵਿਹੰਗਮ ਹੈ। ਫਿਰ ਇਹ ਕਹਿ ਕੇ ਛੁਡਾ ਲਿਆ। ਜਦੋਂ ਮਿਸਤਰੀ ਇੰਦਰ ਸਿੰਘ ਨੂੰ ਪਤਾ ਲੱਗਾ ਕਿ ਝੰਡਾ ਸਿੰਘ ਗੱਡੀ ਥੱਲੇ ਆ ਗਿਆ ਹੈ, ਤਾਂ ਸਾਧ ਸੰਗਤ ਇਹ ਤਾਂ ਡਰਦਾ ਫਿਰੇ, ਸਾਰੇ ਪੱਥਰ ਵਾਲੇ ਸੇਵਾਦਾਰਾਂ ਨੂੰ ਕਹਿੰਦਾ ਫਿਰੇ ਕਿ ਮਿੰਨਤ ਵਾਲੀ ਗੱਲ ਹੈ ਬਈ, ਮੇਰਾ ਨਾਂ ਨਾ ਲੈ ਦਿਓ ਕਿ ਰੰਗ ਕਰਕੇ ਇਸਨੇ ਝੰਡਾ ਸਿੰਘ ਨੂੰ ਘੂਰਿਆ, ਮੈਨੂੰ ਬਚਾਓ, ਨਹੀਂ ਤਾਂ ਪੁਲਿਸ ਵਾਲੇ ਮੈਨੂੰ ਲੈ ਜਾਣਗੇ। ਸੇਵਾਦਾਰ ਇਹਨੂੰ ਵੀ ਮਖੌਲਾਂ ਕਰਨ ਲੱਗੇ ਸਾਧ ਸੰਗਤ ਕਿ ਬਈ ਅਸੀਂ ਤਾਂ ਜ਼ਰੂਰ ਦੱਸਾਂਗੇ ਕਿ ਤੂੰ ਘੂਰਿਆ ਹੈ, ਤਾਂ ਹੀ ਇਹ ਡਰਦਾ ਮਾਰਿਆ ਗੱਡੀ ਥੱਲੇ ਆਇਆ ਹੈ, ਅਸੀਂ ਤਾਂ ਦੱਸਾਂਗੇ। ਤਾਂ ਸਾਧ ਸੰਗਤ ਇੰਦਰ ਸਿੰਘ ਮਿਸਤਰੀ ਡਰਦਾ ਫਿਰੇ, ਕਦੇ ਅੰਦਰ ਕਦੇ ਬਾਹਰ ਤੇ ਕਦੇ ਘਰ ਨੂੰ ਜਾਣ ਨੂੰ ਤਿਆਰ ਹੋ ਜਾਵੇ। ਇਤਨੇ ਨੂੰ ਦੋ ਚਾਰ ਸੇਵਾਦਾਰ ਝੰਡਾ ਸਿੰਘ ਨੂੰ ਅੰਦਰ ਬਾਬਾ ਜੀ ਕੋਲ ਲੈ ਆਏ। ਬਾਬਾ ਜੀ ਕਹਿਣ ਲੱਗੇ, ਵੇਖ ਲੈ ਸਾਧੂ, ਪੁੱਛਦਾ ਸੀ ਨਾ ਕੀ ਗੱਲ ਹੈ, ਆਹ ਦੇਖ ਲੈ, ਆਓ ਸੁਣਾਓ ਕੀ ਗੱਲ ਹੈ। ਬਾਬਾ ਜੀ ਨੇ ਆਖਿਆ। ਤਾਂ ਝੰਡਾ ਸਿੰਘ ਨੇ ਡਰਦੇ ਡਰਦੇ ਨੇ ਰੋ ਕੇ ਮੱਥਾ ਟੇਕ ਕੇ ਕਿਹਾ, ਜੀ ਮੇਥੋਂ ਬਹੁਤ ਵੱਡੀ ਭੁੱਲ ਹੋ ਗਈ ਹੈ ਬਾਬਾ ਜੀ, ਮੇਰੇ ਕੋਲੋਂ ਭੁੱਲ ਹੋ ਗਈ, ਮੈਂ ਰੰਗ ਵਰਤ ਬੈਠਾ ਹਾਂ, ਇਸ ਕਰਕੇ ਮੈਂ ਡਰਦੇ ਨੇ ਛਾਲ ਮਾਰ ਦਿੱਤੀ, ਪਰ ਆਪ ਜੀ ਨੇ ਕਿਰਪਾ ਕਰਕੇ ਮੈਨੂੰ ਬਚਾ ਲਿਆ ਹੈ। ਸਾਰੇ ਸੇਵਾਦਾਰ ਸੁਣ ਕੇ ਹੈਰਾਨ ਹੋ ਗਏ। ਬਾਬਾ ਜੀ ਨੇ ਸਾਰੇ ਸੇਵਾਦਾਰਾਂ ਤੇ ਵਿਹੰਗਮਾਂ ਨੂੰ ਇਕੱਠੇ ਕਰਕੇ ਸਮਝਾਇਆ ਕਿ ਬਈ ਅੱਗੇ ਵਾਸਤੇ ਕੋਈ ਵੀ ਇਹੋ ਜਿਹੀ ਗੱਲ ਨਾ ਹੋਵੇ, ਕਿਸੇ ਨੂੰ ਵੀ ਕੋਈ ਤਕਲੀਫ ਹੋਵੇ ਤਾਂ ਸਾਨੂੰ ਦੱਸਿਆ ਕਰੋ, ਸਾਨੂੰ ਦੱਸਿਆ ਕਰੋ, ਡਰਨ ਦੀ ਕੋਈ ਲੋੜ ਨਹੀਂ, ਤਕੜੇ ਹੋ ਕੇ ਸੇਵਾ ਕਰਿਆ ਕਰੋ। ਝੰਡਾ ਸਿੰਘ ਦਾ ਡਰ ਦੂਰ ਕਰਕੇ ਸਾਧ ਸੰਗਤ ਤੇ ਪਿਆਰ ਨਾਲ ਪ੍ਰਸਾਦ ਦੇ ਕੇ ਤੋਰਿਆ। ਸਾਰੇ ਜਾ ਕੇ ਆਪੋ ਆਪਣੀਆਂ ਡਿਊਟੀਆਂ ਕਰਨ ਲੱਗੇ। ਇਹ ਹੈ ਬਾਬਾ ਜੀ ਦੇ ਜੀਵਨ ਇਤਿਹਾਸ ਵਿੱਚੋਂ ਸਾਖੀ ਜੋ ਆਪ ਜੀ ਨੇ ਸਰਵਣ ਕੀਤੀ ਹੈ। ਇਸ ਜਨਮ ਸਾਖੀ ਦੇ ਲੇਖਕ ਸੰਤ ਬਾਬਾ ਗੇਜਾ ਸਿੰਘ ਜੀ ਹਨ ਸਾਧ ਸੰਗਤ, ਜਿਨ੍ਹਾਂ ਨੇ ਵੀ ਬਾਬਾ ਜੀ ਦੀਆਂ ਜੀਵਨ ਸਾਖੀਆਂ ਪੜ੍ਹਨੀਆਂ ਹਨ ਤਾਂ ਨਾਨਕਸਰ ਦੇ ਵਿੱਚੋਂ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਦੇ ਜਨਮ ਇਤਿਹਾਸ ਦੀ ਜਨਮ ਸਾਖੀ ਪ੍ਰਾਪਤ ਕਰ ਸਕਦੇ ਹੋ। ਔਰ ਬਾਬਾ ਜੀ ਦੀਆਂ ਸਾਖੀਆਂ ਸਰਵਣ ਕਰਨ ਲਈ ਸਾਡੇ ਨਾਨਕਸਰ YouTube channel ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾਲਤਾ ਕਰਨੀ, ਤਾਂ ਕਿ ਆਪ ਜੀ ਨੂੰ ਹੋਰ ਵੀ ਅਜਿਹੀਆਂ ਸਾਖੀਆਂ ਸਰਵਣ ਕਰਨ ਨੂੰ ਪ੍ਰਾਪਤ ਹੋ ਸਕਣ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।